ਰੋਗ ਗਿਆ ਪ੍ਰਭ ਆਪ ਗਵਾਇਆ।
ਹਾਂਜੀ ਗੁਰੂ ਪਿਆਰਿਓ, ਆਪ ਜੀ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਵਿਖੇ ਚੌਵੀ ਘੰਟੇ ਗੁਰੂ ਕੇ ਲੰਗਰ ਵਰਤਦੇ ਹੈ। ਸੱਤ ਅੱਠ ਹਜ਼ਾਰ ਬੰਦਾ ਰੋਟੀ ਖਾਂਦਾ ਤੇ ਨਾਲ ਫ੍ਰੀ ਹਸਪੀਟਲ ਵੀ ਚੱਲ ਰਿਹਾ। ਹਰ ਤਰ੍ਹਾਂ ਦੀ ਮੈਡੀਸਨ ਫ੍ਰੀ ਮਿਲ ਜਾਂਦੀ ਹੈ, ਚੈੱਕਅਪ ਫ੍ਰੀ ਹੋ ਜਾਂਦੇ ਨੇ, ਬਲੱਡ ਟੈਸਟ ਹੋ ਜਾਂਦੇ ਨੇ। ਸੋ ਬੜਾ ਸੋਹਣਾ ਇਹ ਕਾਰਜ ਹੁੰਦਾ ਸੀ ਨਾਲ, ਤੇ ਹੁਣ ਇੱਕ ਬੜਾ ਸੋਹਣਾ ਉਪਰਾਲਾ ਹੋਇਆ ਹੈ। ਸਰਦਾਰ ਗੁਰਪ੍ਰੀਤ ਸਿੰਘ ਨਿਹਾਲਗੜ੍ਹ ਇਹਦੇ ਵਿਚੋਲਾ ਬਣਨ ਕਰਕੇ, ਇਹਨੇ ਵਿਚੋਲਾ ਬਣ ਕੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਉਹਨਾਂ ਨੂੰ ਬੇਨਤੀ ਪਾਈ ਤੇ ਉਹਨਾਂ ਨੇ I D B I bank ਹੈ ਜਿਹੜਾ, ਉਹਨਾਂ ਦੇ ਥਰੂ ਉਹਨਾਂ ਵੱਲੋਂ ਇਹ ਐਂਬੂਲੈਂਸ ਗੁਰਦੁਆਰਾ ਪਰਮੇਸ਼ਰ ਦੁਆਰ ਵਾਸਤੇ ਭੇਜੀ ਹੈ। ਹੁਣ ਅਸੀਂ ਇਹਨੂੰ ਐਂਬੂਲੈਂਸ ਨੂੰ ਬਾਹਰ ਖਿਲਾਰਾਂਗੇ ਤੇ ਆਪਣਾ ਇੱਕ ਡਰਾਈਵਰ ਰੱਖਾਂਗੇ ਤੇ ਇਹਦਾ ਜਿੰਨਾ ਖਰਚਾ ਆਉਣ ਵਾਲੇ ਸਮੇਂ 'ਚ ਹੋਏਗਾ ਆਪਾਂ ਕਰਾਂਗੇ। ਇਹਦੇ ਉੱਤੇ ਇੱਕ ਨੰਬਰ ਲਿਖ ਦਿੱਤਾ ਜਾਏਗਾ, ਥੋੜੇ ਦਿਨਾਂ 'ਚ ਤੁਹਾਨੂੰ ਇੱਕ ਨੰਬਰ ਰਿਲੀਜ਼ ਕਰ ਦਿਆਂਗੇ। ਨੇੜੇ ਨੇੜੇ ਦੇ ਦਸ ਪੰਦਰਾਂ ਪਿੰਡਾਂ ਨੂੰ ਰਾਤ ਵੇਲੇ, ਰਾਤ ਬਰਾਤੇ ਜਦੋਂ ਵੀ ਕਿਤੇ ਜ਼ਰੂਰਤ ਪਵੇਗੀ, ਇਹ ਐਂਬੂਲੈਂਸ ਅਵੇਲੇਬਲ ਰਹੇਗੀ, ਇਹਦਾ ਫਿਰ ਫਾਇਦਾ ਲਿਆ ਜਾ ਸਕਦਾ। ਸੋ ਇਹਦੇ ਵਿੱਚ ਸਾਰਾ ਜੋ ਫੈਸਿਲਿਟੀਜ਼ ਹੁੰਦੀਆਂ ਨੇ, ਆਕਸੀਜਨ ਵਗੈਰਾ, ਉਹ ਸਾਰਾ ਪ੍ਰਬੰਧ ਹੈ। ਸੋ ਇੱਥੋਂ ਰਜਿੰਦਰਾ ਹਸਪੀਟਲ ਵਿੱਚ ਪਹੁੰਚਾਉਣਾ, ਪਟਿਆਲੇ ਪਹੁੰਚਾਉਣਾ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ, ਐਂਬੂਲੈਂਸ ਨੂੰ ਰਸਤਾ ਮਿਲ ਜਾਂਦਾ ਹੈ। ਆਮ ਗੱਡੀ 'ਚ ਜਦੋਂ ਬੰਦਾ ਪਹੁੰਚਦਾ, ਕੋਈ ਐਕਸੀਡੈਂਟ ਹੋ ਜਾਂਦਾ, ਇਹ ਫਿਰ ਫਰੰਟ ਗੇਟ ਦੇ ਉੱਤੇ ਡਰਾਈਵਰ ਸਮੇਤ ਖੜੀ ਰਿਹਾ ਕਰੇਗੀ ਤੇ ਇਲਾਕੇ ਨੂੰ ਜਿਹੜੇ ਦਸ ਪੰਦਰਾਂ ਨੇ ਪਿੰਡ ਨੇ, ਉਹਨਾਂ ਨੂੰ ਫਾਇਦਾ ਹੋ ਜਾਏਗਾ। ਮੈਂ ਵਿੱਤ ਮੰਤਰੀ ਪੰਜਾਬ ਦਾ ਵੀ ਧੰਨਵਾਦ ਕਰਦਾ ਤੇ ਬੈਂਕ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। I D B I ਜਿਹੜਾ ਬੈਂਕ ਹੈ, ਉਹਨਾਂ ਨੇ ਜਿਹੜਾ ਇਹ ਸੇਵਾ ਕੀਤੀ ਹੈ। ਸੋ ਇਹੀ ਅਰਦਾਸ ਹੈ ਕਿ ਇਹਦੇ ਵਿੱਚ ਪੇਸ਼ੈਂਟ ਜਾਣ ਤੇ ਉਹ ਲੰਮਾ ਪਿਆ ਉਹਦੇ ਵਿੱਚ ਇਦਾਂ ਉਹਦੇ ਤੇ ਕੋਈ ਨਾ ਲਾਸ਼ ਨਾ ਆਵੇ, ਕੋਈ ਜਾਵੇ ਨਾ, ਇਦਾਂ ਦਾ ਸਮਾਂ ਨਾ ਆਵੇ। ਜਿਹੜਾ ਇਹਦੇ 'ਚ ਬੈਠੇ ਠੀਕ ਹੋ ਕੇ ਆਪਣੇ ਟੱਬਰ 'ਚ, ਆਪਣੇ ਪਰਿਵਾਰ 'ਚ ਜਾਵੇ, ਇਹੀ ਅਸੀਂ ਕਾਮਨਾ ਕਰਦੇ ਹਾਂ। ਸੋ ਇਹ ਧੰਨਵਾਦ ਵੀ ਬਹੁਤ ਬਹੁਤ ਸਾਰਿਆਂ ਦਾ, ਤੇ ਇਹਦਾ ਆਪਾਂ ਲਾਭ ਸਾਰਿਆਂ ਨੇ ਲੈਣਾ। ਤੇ ਮਤਲਬ ਜਿਹੜਾ ਕੋਈ ਨੇੜੇ ਤੇੜੇ ਤੁਹਾਨੂੰ ਲੱਗਦਾ ਹੈ ਵੀ ਹਾਂ ਜ਼ਰੂਰਤਮੰਦ ਹੈ, ਐਮਰਜੈਂਸੀ ਪੈਂਦੀ ਹੈ, ਤਾਂ ਫਿਰ ਇਹਦੇ ਵਿੱਚ ਆਪਾਂ ਉਹਨਾਂ ਨੂੰ ਪਹੁੰਚਾ ਸਕਦੇ ਹਾਂ। ਲੋੜ ਨਾ ਪਵੇ ਕਿਸੇ ਨੂੰ ਐਂਬੂਲੈਂਸ ਦੀ, ਨਾ ਹੀ ਲੋੜ ਪਵੇ, ਪਰ ਫਿਰ ਵੀ ਆਲੇ ਦੁਆਲੇ ਜਦੋਂ ਕਦੇ ਕਿਸੇ ਨੂੰ ਪਤਾ ਲੱਗਦਾ ਕੋਈ ਐਕਸੀਡੈਂਟ ਹੋਇਆ, ਤਾਂ ਇਹਦਾ ਨੇੜੇ ਫਟਾਫਟ ਇਹਦੇ ਚ ਪਹੁੰਚਾਇਆ ਜਾ ਸਕਦਾ ਹੈ, ਜਾਨ ਬਚਾਈ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਨਕ ਗੁਰ ਪੂਰੇ ਸ਼ਰਨਾਈ।
ਜਿਨ ਆਪਣੇ ਨਾਮ ਕੀ ਪੈਜ ਰਖਾਈ।
ਜਿਨ ਆਪਣੇ ਨਾਮ ਕੀ ਪੈਜ ਰਖਾਈ।
ਜਿਨ ਆਪਣੇ ਨਾਮ ਕੀ।